ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਵੱਲੋਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਕੀਤੀ ਗਈ ਮੀਟਿੰਗ। ਇਸ ਮੀਟਿੰਗ ਵਿੱਚ ਆਉਣ ਵਾਲੇ ਪ੍ਰੋਗਰਾਮ ਤੋਂ ਕਰਵਾਇਆ ਗਿਆ ਜਾਣੂ ਅਤੇ ਵੱਧੋ ਵੱਧ ਗਿਣਤੀ ਵਿੱਚ ਬਾਰਡਰਾਂ ਤੇ ਪਹੁੰਚਣ ਦੀ ਕੀਤੀ ਗਈ ਅਪੀਲ।
ਕਿਸਾਨਾਂ ਨੇ ਹੱਥ ਖੜੇ ਕਰਕੇ ਆਖਿਆ ਕਿ ਅਸੀਂ ਦਿੱਲੀ ਜਾਣਾ ਹੈ, ਦਿੱਲੀ ਜਾਣ ਲਈ ਤਿਆਰ ਹਾਂ।
ਪ੍ਰਧਾਨ ਨੂੰ ਵੀ ਸੱਦ ਲਿਆ ਕਰੋ।
ਦਿੱਲੀ ਦੀ ਸੀ। ਸਾਡੀ ਮੰਗ ਦਿੱਲੀ ਨਾਲ ਆ, ਸਾਡੀ ਲੜਾਈ ਦਿੱਲੀ ਨਾਲ ਹੈ, ਉਹ ਦਿੱਲੀ ਜਾ ਕੇ ਹੱਲ ਹੋਣੀ ਸੀ।
ਫੋਟੋਆਂ ਪੋਸਟਰ ਤਾਂ ਬਥੇਰੇ ਬਣਾਉਂਦੇ
ਉਹ ਰੋਕਿਆ
ਕਿਸੇ ਨੂੰ ਕਹਿ ਭਾਈ ਪਿੰਡਾਂ ਪੁੰਡਾਂ 'ਚ ਵੀ ਮੀਟਿੰਗ ਕਰਾ।
ਸਾਡਾ ਇੱਥੇ ਰਸਤੇ ਰੋਕਣਾ
ਇੱਕ ਹੋਰ ਬਣਾਇਆ ਵਾ ਗੁਰਦੀਪ ਕੋਟਲਾ।
ਹੁਣ ਜਦੋਂ ਵੀ ਰਸਤੇ ਖੁੱਲ੍ਹਦੇ ਨੇ, ਉਸੇ ਵੇਲੇ ਅਸੀਂ ਤਿਆਰ ਬਰ ਤਿਆਰ ਤਤਪਰ ਕਰਨ ਵਾਸਤੇ ਅੱਜ ਅਸੀਂ ਇੱਥੇ ਮੀਟਿੰਗ ਕੀਤੀ ਹੈ ਕਿ ਮੋਰਚੇ ਨੂੰ ਸਾਂਭ ਲਓ ਚੱਲ ਕੇ। ਉੱਥੇ ਹਰ ਇੱਕ ਜਿਹੜਾ ਟਰਾਲੀ ਖੜੀ ਹੈ, ਟਰਾਲੀਆਂ ਦੇ, ਕਿਉਂਕਿ ਪਿੱਛੇ ਕੰਮ ਦੀ ਰੁੱਤ ਕਰਕੇ ਝੋਨਾ ਲਾਉਣਾ ਸੀ, ਲੋਕਾਂ ਨੇ ਟਰੈਕਟਰ ਲੈ ਆਂਦੇ, ਟਰਾਲੀਆਂ ਖੜੀਆਂ ਸੀ ਤੇ ਕਿਸੇ ਵੀ ਵੇਲੇ ਅੱਗੇ ਤੁਰਨਾ ਪੈ ਸਕਦਾ ਹੈ। ਟਰੈਕਟਰਾਂ ਦੇ ਮੂਹਰੇ, ਟਰਾਲੀਆਂ ਦੇ ਮੂਹਰੇ ਟਰੈਕਟਰ ਜੋੜੋ। ਜਿਹੜੇ ਉੱਥੇ ਮਕਾਨ ਪਾ ਕੇ ਬੈਠੇ ਨੇ, ਉਹਨਾਂ ਨੂੰ ਵੀ ਸਮੇਟਣ ਦੀ ਤਿਆਰੀ ਕਰੋ, ਉੱਥੇ ਟਰਾਲੀਆਂ ਲੈ ਕੇ ਜਾਓ, ਉਹ ਸਮਾਨ ਸਮੇਟਿਆ ਜਾਏ, ਤਾਂ ਜਾ ਕੇ ਅਸੀਂ।
ਹਰਿਆਣਾ ਦੇ ਕੁਝ ਮੁਲਾਜ਼ਮਾਂ ਨੂੰ ਸਨਮਾਨ ਕਰਨ ਜਾ ਰਹੀ ਹੈ ਸਰਕਾਰ, ਸੋਚਿਆ ਹੈ?
ਦੇਖੋ, ਇਹ ਮੈਂ ਕਹੂੰਗਾ ਕਿ ਪਹਿਲੀ ਵਾਰੀ ਹੋ ਰਿਹਾ ਹੈ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਜਦੋਂ ਜਲਿਆਂਵਾਲੇ ਬਾਗ ਦੇ ਅੰਦਰ ਇਹ ਜਿਹਾ ਕਾਂਡ ਹੋਇਆ, ਗੋਲੀ ਚੱਲੀ, ਲੋਕ ਮਾਰੇ ਗਏ, ਉਦੋਂ ਉਹਨਾਂ ਅਫਸਰਾਂ ਨੂੰ ਸਨਮਾਨਿਤ ਕੀਤਾ ਗਿਆ ਸੀ। ਹੁਣ ਉਹ ਤਾਂ ਇਹ ਮੰਨ ਲਿਆ ਜਾਏ ਕਿ ਉਹ ਤਾਂ ਵਿਦੇਸ਼ੀ ਸੀ, ਅਸੀਂ ਉਹਨਾਂ ਦੇ ਗੁਲਾਮ ਸੀ, ਸਾਨੂੰ ਨਹੀਂ ਛੱਡਣਾ ਚਾਹੁੰਦੇ ਸੀ। ਲੇਕਿਨ ਅੱਜ ਤਾਂ ਅਸੀਂ ਆਜ਼ਾਦ ਭਾਰਤ ਦੇ ਵਿੱਚ ਵਸ ਰਹੇ ਹਾਂ, ਅਸੀਂ ਆਜ਼ਾਦ ਭਾਰਤ ਦਾ ਹਿੱਸਾ ਹਾਂ। ਦਿੱਲੀ ਸਾਡੀ ਰਾਜਧਾਨੀ ਹੈ ਔਰ ਦਿੱਲੀ ਜਾਣ ਤੋਂ ਸਾਨੂੰ ਰੋਕਿਆ ਗਿਆ ਔਰ ਜਿਨ੍ਹਾਂ ਨੇ ਸਾਡੇ ਤੇ ਗੋਲੀਆਂ ਚਲਾਈਆਂ, ਅੱਜ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਸਾਡੇ ਲੋਕਾਂ ਨੂੰ, ਸਾਡੀ ਪਬਲਿਕ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਇਹ ਅਤੀ ਨਿੰਦਣਯੋਗ ਕਦਮ ਦਾ ਤਕੜੇ ਹੋ ਕੇ ਵਿਰੋਧ ਕਰਨਾ ਪਏਗਾ। ਕਿਉਂ? ਕਿਉਂਕਿ ਦੋਸਤੋ, ਗੱਲ ਸਮਝਣ ਵਾਲੀ ਇਹਦੇ 'ਚ ਇਹ ਆ ਵੱਡੀ ਕਿ ਕਦੇ ਕਿਸੇ ਦੇਸ਼ ਦੇ, ਸਾਡੇ ਦੇਸ਼ ਦੇ ਕਿਸੇ ਪ੍ਰਧਾਨ ਮੰਤਰੀ ਨੇ ਇਹ ਕਿਹਾ ਸੀ ਕਿ ਜੈ ਜਵਾਨ ਤੇ ਜੈ ਕਿਸਾਨ? ਜਦੋਂ ਜੈ ਜਵਾਨ ਤੇ ਜੈ ਕਿਸਾਨ ਕਿਹਾ, ਉਹਨੇ ਕੋਈ ਮੂਰਖਤਾ 'ਚ ਨਹੀਂ ਕਿਹਾ ਸੀ। ਉਹਨੇ ਰਿਜ਼ਲਟ ਕੱਢ ਕੇ ਕਿਹਾ ਸੀਗਾ ਕਿ ਜੇਕਰ ਜਵਾਨ ਸਰਹੱਦਾਂ ਤੇ ਦੇਸ਼ ਦੀ ਰਾਖੀ ਕਰਦਾ ਹੈ, ਤਾਂ ਕਿਸਾਨ ਜਿਹੜਾ ਉਹ ਅੰਦਰੋਂ ਫੂਡ ਸਿਕਿਉਰਿਟੀ ਦੇ ਪੱਖੋਂ ਦੇਸ਼ ਨੂੰ ਸਟਰੋਂਗ ਕਰ ਰਿਹਾ ਹੈ। ਹੋਰਨਾਂ ਮੁਲਕਾਂ ਦੇ ਵਿੱਚੋਂ ਜਿਹੜਾ ਅਸੀਂ ਅੰਨ ਮੰਗਣ ਜਾਂਦੇ ਹਾਂ, ਉਹ ਸਾਡੇ ਹੱਥ 'ਚੋਂ ਠੂਠਾ ਛੁਡਵਾ ਰਿਹਾ ਹੈ। ਇਸ ਕਰਕੇ ਕਿਸਾਨ ਦੀ ਵੀ ਜੈ ਹੈ। ਉਹਦੇ ਖਿਲਾਫ ਅੱਜ ਬਿਲਕੁਲ ਇਹ ਸਰਕਾਰ ਨੇ ਜਾ ਕੇ ਇਹ ਫੈਸਲਾ ਲਿਆ ਕਿ ਉਹਨਾਂ ਕਿਸਾਨਾਂ ਨੂੰ, ਆਪਦੇ ਹੱਕ ਮੰਗਣ ਆਉਂਦਿਆਂ ਕਿਸਾਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਸਾਡੇ ਕਿਸਾਨ ਸ਼ਹੀਦ ਕਰ ਦਿੱਤਾ ਗਿਆ, ਅੱਖਾਂ ਤੋਂ ਅੰਨ੍ਹੇ ਕਰ ਦਿੱਤੇ ਗਏ ਔਰ ਉਹਨਾਂ ਨੂੰ ਸਨਮਾਨਿਤ ਕਰਨਾ ਅਤੀ ਨਿੰਦਣਯੋਗ ਹੈ। ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ, ਪੂਰੇ ਦੇਸ਼ 'ਚ ਗੱਲ ਲੈ ਕੇ
ਗੱਲ ਕੀਤੀ ਜਾਵੇ, ਜਲਬੇੜੇ ਨੇ ਟੌਰਚਰ ਕੀਤਾ ਕਾਫੀ, ਉਹਨੇ ਆ ਕੇ ਦੱਸਿਆ ਕਿ ਮੈਨੂੰ ਬਹੁਤ ਟੌਰਚਰ ਕੀਤਾ, ਉਹਦੇ ਲਈ ਤੁਸੀਂ ਕੀ ਯਤਨ ਕਰ ਰਹੇ ਹੋ ਮਨੁੱਖੀ ਅਧਿਕਾਰ
ਹਾਂ, ਸਾਡਾ, ਹਾਂ, ਇਹ ਵੀ ਗੱਲ ਬਹੁਤ ਵੱਡੀ ਹੈ।
ਇੱਕ ਤਾਂ ਗੱਲ ਇਹ ਹੈ ਕਿ ਬਹੁਤ ਮਾੜੀ ਗੱਲ ਇਹਦੇ 'ਚ ਇਹ ਹੋਈ ਕਿ ਅਸੀਂ ਬਾਰ-ਬਾਰ ਉਹਨਾਂ ਦੀ ਆਰਗੇਨਾਈਜੇਸ਼ਨ ਤੋਂ ਵੀ ਪੁੱਛਦੇ ਰਹੇ ਹਾਂ ਕਿ ਯਾਰ ਪਤਾ ਕਰੋ, ਪਤਾ ਨਹੀਂ ਕਿਉਂ ਨਹੀਂ ਉਹਨਾਂ ਤੱਕ ਇਹ ਗੱਲ ਪਹੁੰਚੀ, ਜਾਂ ਹੋ ਸਕਦਾ ਸਰਕਾਰ ਨੇ ਇਹਨਾਂ ਗੱਲ ਨੂੰ ਸੀਕ੍ਰੇਟ ਰੱਖਿਆ ਕਿ ਗੱਲ ਬਾਹਰ ਹੀ ਨਹੀਂ ਨਿਕਲਣ ਦਿੱਤੀ ਕਿ ਉਹ ਮੁੰਡੇ ਦੇ ਨਾਲ ਇਹ ਹੋਇਆ। ਸਾਡੀ ਬਹੁਤ ਵਾਰੀ ਮੀਟਿੰਗ ਹੁੰਦੀ, ਮੀਟਿੰਗ ਦੇ ਵਿੱਚ ਚਰਚਾ ਹੁੰਦੀ ਰਹੀ ਹੈ ਕਿ ਉਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਅਣਮਨੁੱਖੀ ਤਸ਼ੱਦਦ ਤੇ ਨਹੀਂ ਹੋ ਰਿਹਾ। ਤਾਂ ਇਹ ਗੱਲ ਆਉਂਦੀ ਸੀ ਵੀ ਨਹੀਂ ਹੋ ਰਿਹਾ, ਲੇਕਿਨ ਬਾਅਦ ਦੇ ਵਿੱਚ ਇਹ ਗੱਲ ਨਿਕਲ ਕੇ ਬਾਹਰ ਆਈ ਇੱਕਦਮ ਕਿ ਹੋ ਰਿਹਾ, ਜਿਹਦੇ ਚੋਂ ਫਿਰ ਅੰਦੋਲਨ ਨੂੰ ਹੋਰ ਤੇਜ਼ ਕਰਦਿਆਂ ਇਹ ਫੈਸਲਾ ਲਿਆ ਕਿ ਭਾਵੇਂ ਕੁਝ ਵੀ ਹੋਵੇ, ਸਾਨੂੰ ਜਾ ਕੇ ਹਰਿਆਣੇ ਦੇ ਅੰਦਰ ਅੰਬਾਲੇ ਦੇ ਐਸਐਸਪੀ ਦੇ ਦਫ਼ਤਰ ਦਾ ਘਿਰਾਓ ਕਰਨਾ ਚਾਹੀਦਾ, ਸਾਡਾ ਨੌਜਵਾਨ ਰਿਹਾ ਕਰਾਉਣਾ ਚਾਹੀਦਾ। ਔਰ ਉਹਦੇ ਲਈ ਜਿਹੜੀ ਅਗਲੀ ਲੜਾਈ ਹੈ, ਉਹ ਅਸੀਂ ਮਿਲ ਬੈਠ ਕੇ ਜਿਸ ਤਰ੍ਹਾਂ ਵੀ ਦੋਨਾਂ ਫੋਰਮਾਂ ਦਾ, ਸਾਡੇ ਵਕੀਲਾਂ ਦੀ ਸਾਂਝੀ ਸਮਝ ਬਣੇਗੀ, ਕਿਉਂਕਿ ਇਹ ਲੜਾਈ ਇਕੱਲੀ ਇਹ ਨਹੀਂ ਹੈ। ਹੁਣ ਜਿਹੜਾ ਮਨੁੱਖੀ ਅਧਿਕਾਰ ਦੇ ਅੰਦਰ ਉਹਨਾਂ ਕੋਲੇ ਜਿਹੜੀ ਗੱਲ ਜਾਣੀ ਚਾਹੀਦੀ, ਉਸ ਕਮਿਸ਼ਨ ਦੇ ਕੋਲੇ ਜਿੱਥੇ ਜਲਵੇੜੇ ਦੀ ਗੱਲ ਜਾਣੀ ਚਾਹੀਦੀ ਹੈ, ਉੱਥੇ ਇਹ ਵੀ ਜਾਣੀ ਚਾਹੀਦੀ ਹੈ ਕਿ ਜਿਹੜੇ ਲੋਕ ਮਾਰੇ ਗਏ ਨੇ, ਜਿਨ੍ਹਾਂ ਦੇ ਉੱਤੇ ਗੋਲੀਆਂ ਚਲਾਈਆਂ, ਤੇ ਉਹ ਗੋਲੀਆਂ ਚਲਾਉਣ ਵਾਲੇ ਕੀ ਆਜ਼ਾਦ ਭਾਰਤ ਦੇ ਵਿੱਚ ਆਪਦੇ ਹੀ ਲੋਕਾਂ ਤੇ ਗੋਲੀਆਂ ਚਲਾਉਣ ਵਾਲਿਆਂ ਨੂੰ ਕੀ ਰਾਸ਼ਟਰਪਤੀ ਅਵਾਰਡ ਨਾਲ ਨਿਵਾਜਣਾ ਠੀਕ ਹੈ? ਉਹਦੇ ਖਿਲਾਫ ਵੀ ਅਸੀਂ ਕੋਸ਼ਿਸ਼ ਕਰਾਂਗੇ।
ਪਾਣੀਆਂ ਦੀ ਗੱਲ ਕਰੀ ਜਾਵੇ, ਕੀ ਨਾਮ ਹੈ, ਹਰਿਆਣੇ 'ਚ ਇਲੈਕਸ਼ਨ ਆ ਰਹੇ ਨੇ, ਉਹਦੇ ਵਿੱਚ ਸੀਐਮ ਭਗਵੰਤ ਮਾਨ ਨੂੰ ਪੁੱਛਿਆ ਗਿਆ ਪਾਣੀ ਬਾਰੇ ਵੀ ਐਸਵਾਈਐਲ ਬਾਰੇ, ਉਹਨਾਂ ਨੇ ਇਹ ਕਹਿ ਕੇ ਟਾਲ ਦਿੱਤਾ ਕਿ ਵੀ ਇਹ ਮਾਮਲਾ ਕੋਰਟ 'ਚ ਹੈ ਜੀ।
ਦੇਖੋ, ਮੈਂ ਇੱਕ ਬੇਨਤੀ ਕਰਾਂ, ਇਹਨਾਂ ਮੁੱਦਿਆਂ ਦੀ ਲੜਾਈ, ਬਹੁਤ ਸਾਰੇ ਪੋਲੀਟੀਕਲ ਲੋਕ ਇਹੋ ਜਿਹੇ ਨੇ ਜਿਹੜੇ ਪੜ੍ਹੇ ਨਹੀਂ, ਜਿਨ੍ਹਾਂ ਦੀ ਕੋਈ ਪਕੜ ਨਹੀਂ ਇਹਨਾਂ ਇਸ਼ੂਆਂ ਤੇ। ਹੋਣਾ ਕੀ ਚਾਹੀਦਾ, ਭਗਵੰਤ ਮਾਨ ਨੂੰ ਕਹਿਣਾ ਕੀ ਚਾਹੀਦਾ ਹੈ? ਅਗਰ ਸੱਚੀਓ ਇਮਾਨਦਾਰੀ ਨਾਲ, ਸੰਜੀਦਗੀ ਨਾਲ ਬਿਆਨ ਦੇਵੇ, ਉਹਨੂੰ ਇਹ ਕਹਿਣਾ ਚਾਹੀਦਾ ਹੈ ਕਿ ਸ਼ਾਰਦਾ ਜਮਨਾ ਲਿੰਕ ਚੈਨਲ, ਜਿਹਦੇ ਤੋਂ 9 ਐਮਐਫ, 9.5 ਐਮਐਫ ਪਾਣੀ ਇੱਥੇ ਆ ਕੇ ਯਮੁਨਾ ਨਦੀ 'ਚ ਪੈਣਾ, ਇੱਥੋਂ ਹਰਿਆਣੇ ਨੂੰ ਪਾਣੀ ਦੇ ਕੇ ਫਿਰ ਇੱਕ ਅੱਗੇ ਨਦੀ ਕੱਢ ਕੇ ਲਿਜਾ ਕੇ ਰਾਜਸਥਾਨ ਨੂੰ ਪਾਣੀ ਦਿੱਤਾ ਜਾਣਾ, ਪੰਜਾਬ ਦੇ ਦੋ ਜ਼ਿਲ੍ਹਿਆਂ ਨੂੰ ਪਾਣੀ ਦਿੱਤਾ ਜਾਣਾ, ਔਰ ਉਸ ਪਾਣੀ ਨੇ ਅੱਗੇ ਜਾ ਕੇ ਸਾਬਰਮਤੀ ਨਦੀ ਦੇ ਵਿੱਚ ਜਿਹੜਾ ਵੇਸਟ ਪਾਣੀ, ਵਾਧੂ ਪਾਣੀ, ਉਹਦੇ 'ਚ ਪੈ ਕੇ ਉਹਨੇ ਸਮੁੰਦਰ 'ਚ ਡਿੱਗਣਾ, ਗੁਜਰਾਤ ਤੱਕ ਜਾਣਾ ਉਸ ਪਾਣੀ ਨੇ। ਤੋ ਉਹਦੇ ਤੇ ਪ੍ਰੋਜੈਕਟ ਬਣਿਆ ਹੋਇਆ, ਉਹ ਤੇ ਵਰਕ ਹੋਇਆ ਹੈ, ਉਹਦੀ ਡਰੋਨ ਦੇ ਨਾਲ ਉਹਦੀ ਸਰਵੇ ਹੋ ਚੁੱਕੀ ਹੈ, ਉਹਦੇ ਤੇ ਵਰਕ ਕਰਨਾ ਚਾਹੀਦਾ ਹੈ। ਦੋ ਸਟੇਟਾਂ ਨੂੰ ਆਪਸ ਵਿੱਚ ਲੜਾਉਣਾ ਇਹ ਕਿੱਧਰਲੀ ਦਿਆਨਤਦਾਰੀ ਹੈ? ਲੇਕਿਨ ਇਹ ਜ਼ਰੂਰ ਆ ਗੱਲ ਕਿ ਪੋਲੀਟੀਕਲੀ ਬਿਆਨ ਨੇ ਇਹ, ਇਹ ਚੱਲਦੇ ਰਹਿਣਗੇ। ਕਿੱਧਰਲੇ ਇੱਧਰ ਲਿਆਣੇ ਜਦੋਂ ਵੋਟਾਂ ਲੈਣੀਆਂ, ਇਹ ਕਹਿਣਗੇ ਅਸੀਂ ਇੱਕ ਬੂੰਦ ਨਹੀਂ ਦੇਣਾ, ਉੱਧਰ ਲਿਆਣੇ ਵੋਟਾਂ ਲੈਣੀਆਂ, ਉਹ ਕਹਿਣਗੇ ਬੂੰਦ ਬੂੰਦ ਲੈ ਕੇ ਰਹਾਂਗੇ। ਹਕੀਕਤ ਇਹ ਮਸਲੇ ਦਾ ਹੱਲ ਨਹੀਂ ਹੈ। ਹਕੀਕਤ ਦੇ ਵਿੱਚ ਮਸਲੇ ਦਾ ਹੱਲ ਸ਼ਾਰਦਾ ਜਮਨਾ ਲਿੰਕ ਚੈਨਲ। ਧੰਨਵਾਦ।